ਓ ਆਇਦਾਨ ਰੇ ਬ੍ਰੈਂਡਰ ਸੂਟ ਆ ਜੜਾ ਸ਼ੋਰੂਮ ਆ ਜੇ ਹਜ਼ਾਰ ਰੁਪਏ ਵੈਲਵਟ ਕਿੰਨੀ ਹਜ਼ਾਰ ਰੁਪਏ ਚ ਮਿਲਦੀ ਆ ਹਲੋ ਹਜ਼ਾਰ ਦੇ ਪੰਜ ਹਜ਼ਾਰ ਦੇ ਪੰਜ ਹਜ਼ਾਰ ਦੇ ਪੰਜ ਹਜ਼ਾਰ ਦੇ ਪੰਜ ਬਾਈ ਮੈਨੂੰ ਲਾਰਾ ਨੌਕਸ ਤੁਹਾਡੇ ਹੀ ਪੈ ਗਿਆ ਓ ਹਜ਼ਾਰ ਦੇ ਪੰਜ ਪਾਜੀ ਹਜ਼ਾਰ ਦੇ ਪੰਜ ਇੱਕ ਵੀ 200 200 200 200 200 200 200 200 200 ਆਇਦਾਨ ਰੇ ਪਿਓਰ ਸ਼ਿਮਰ ਦੇ ਆਰਟੀਕਲ ਆ ਨਾ ਕਹ ਰਿਓ 500 ਦਾ ਕਰਤਾ ਭਰਾਵਾ ਓ ਦੇਖੋ ਪੀਸ ਜੇ ਬਾਹਰ ਰੇਟਾਂ ਲਿਆ ਚੀਕਾ ਮਨਵਾਈਆਂ ਨਾ 800 900 ਰੁਪਏ ਦਾ ਸੂਟ ਆ 650 350 350 350 300 ਬਣਿਆ ਜੀ ਤੇ ਕੋ ਪੈਸੇ ਨਹੀਂ ਹੈਗੇ ਉਹ ਆਜੋ ਕਾਰਡ ਲੈ ਆਣਾ ਵਿਛਾਜਦਾ ਵੱਡਾ ਫਾਇਦਾ ਕਰਾ ਦੂਗਾ ਦੁਨੀਆ ਦਾ ਪਹਿਲਾ ਬੰਦਾ ਜਿਹੜਾ ਕਹਿੰਦਾ ਪਈ 1000 1000 ਵਾਲੇ ਸੂਟ 350 ਚ ਲੈ ਜਾਓ 550 ਵਾਲੇ ਸੂਟ 220 ਚ ਲੈ ਜਾਓ ਉੱਤੇ ਜੇ ਤੁਹਾਡੇ ਕੋਲ ਪੈਸਾ ਹੈਗਾ ਲਿਓ ਨਹੀਂ ਪੈਸਾ ਹੈਗਾ ਤਾਂ ਵੀ ਕਪੜਾ ਲੈ ਜਾਓ ਆ ਦੇਖੋ ਕ੍ਰੇਪ ਦੇ ਨੇਚਰਲ ਦੇ ਸੂਟ ਕਪੜਾ ਪੈ ਗਿਆ ਸਾਰਾ ਇਹ ਪ੍ਰੋਪਰਟੀ ਤੁਹਾਡਾ ਨਹੀਂ ਫਿਕਰ ਆ ਵਾਪਸ ਵੀ ਦੇ ਦਿਓ ਆ ਦੇਖੋ ਕ੍ਰੇਪ ਦੇ ਨੇਚਰਲ ਦੇ ਸੂਟ ਦੇਖੋ ਲੱਗ ਦੋ ਇੱਕ ਡਿਆਂ ਇੱਕ ਤੋਂ ਇੱਕ ਧਮਾਕਾ ਬਾਬੇ ਦੀ ਹੱਡੀ ਦੇ ਨਾ 1000 ਨਾ 1200 440 440 ਸੇਲ ਲਾਤੀ 440 440 400 400 ਭਾਜੀ 400 ਉਹ ਤੁਸੀਂ ਲੁਧਿਆਣਾ ਹਲਾਤਾ ਪੂਰੇ ਹੋਲਸੇਲ ਮਾਰਕੀਟ ਹਲਾਤੀ ਅੰਬਾਲਾ ਹਲਾਤਾ ਜਲੰਧਰ ਹਲਾਤਾ ਇਹ ਰੇਟ ਦਾ ਉਹ ਨਹੀਂ ਦੇ ਸਕਦੇ ਉਹ ਭਾਜੀ ਨਾ ਦੇਣ ਆਪਾਂ ਡਾਇਰੈਕਟ ਮਿਲਾਂ ਤੋਂ ਲੈਨੇ ਆ ਐਦਾਂ ਦੇ ਬ੍ਰਾਂਡਡ ਪਸ਼ਮੀਨਾ ਦੇ ਸੂਟ ਭਾਜੀ 350 350 350 350 350 ਰੁਪਏ ਦਾ ਸੂਟ ਆ ਭਾਜੀ ਪੂਰੇ ਪੰਜਾਬ ਦਾ ਧਮਾਕਾ ਕਰਦਾ 350 350 350 ਬਾਬੇ ਦੀ ਹੱਤੀ ਤੋਂ ਉੱਪਰ ਕੋਈ ਨਹੀਂ ਥਾ ਆਜੋ ਵੱਡਾ ਚੈਲੰਜ ਆ ਦੇਖੋ ਪੀਸ ਆ ਦੇਖੋ ਦੁਪੱਟੇ 15 1500 ਵਾਲੇ ਸੂਟ ਭਾਜੀ 500 ਆਲੋ ਭਾਜੀ 500 500 500 500 500 500 500 500 500 ਭਾਜੀ ਆ ਵੀ 500 ਇਹ ਸੈਟ ਵਾਂ ਸੈਟ ਲੈ ਕੇ ਜਾਣਾ ਜਿੰਨਾ ਮਰਜ਼ੀ ਲੋ ਕੱਲਾ ਕੱਲਾ ਲੋ ਸੈਟ ਲੈ ਦੀ ਲੋੜ ਹੀ ਕੋਈ ਨਹੀਂ ਇਹ ਦੇਖੋ ਪੂਰੇ ਪੰਜਾਬ ਦਾ ਸਭ ਤੋਂ ਸਸਤਾ ਸੂਟ ਸਸਤਾ ਸੂਟ ਰਾਜਾ ਰਾਣੀ ਦੇ ਰਹੇ ਆ 700 ਚ ਪਿਓਰ オリジナル ਪਸ਼ਮੀਨਾ ਉਹ ਵੀ ਹੈਂਡਵਰਕ ਨਾਲ ਲੱਗਿਆ ਉੱਪਰ ਨਗੀਨਾ ਕਿਉਂਕਿ ਇਹ ਸੂਟ ਕਰਤਾ 900 ਰੁਪਏ ਦਾ ਵੱਡਾ ਤਮਾਕਾ ਅੱਛਾ 900 ਹੀ ਦੇਣਾ ਜੀ 1800 2000 ਰੁਪਏ ਯਾਰ ਚ ਬਿਲਕੁਲ ਭਾਜੀ ਵੱਡੇ ਫੇਰੇ ਦਾਂਗੇ ਜਿੱਦਾਂ ਜੀ ਪਿਓ ਦੇਸੀ ਕਿਓ ਹਾਂਜੀ ਬ੍ਰਾਂਡ ਕੁਆਲਿਟੀਆਂ ਪਿਓ ਬੈਲਵਟ ਦੇ ਸੂਟ ਹੈਵੀ ਹੈਂਡਵਰਕ ਦੇ ਨਾਲ ਤੇ ਨਿਆਰ 3500 ਤੋਂ ਸਟਾਰਟ ਹੁੰਦਾ ਬਾਜ਼ਾਰ 'ਚ ਬਿਲਕੁਲ ਬਿਲਕੁਲ ਹੁੰਦਾ ਆ ਲੈ ਜੋ 1600 ਦਾ ਲੈ ਜੀ ਆ ਤੁਹਾਨੂੰ ਸੂਰਤ ਜਾਣ ਦੀ ਲੋੜ ਨਾ ਅੰਡਾਬਾ ਨਾ ਕਲਕੱਤਾ ਸਾਰਾ ਕੁਝ ਇੱਥੇ ਇੱਥੇ ਬਾਬੇ ਦੀ ਹੱਡੀ ਦੇ ਇੱਥੇ ਤੇ ਤੁਸੀਂ ਵੀ ਆ ਜਾਓ ਇੱਥੇ ਬਾਬੇ ਦੀ ਹੱਡੀ ਦੇ ਜਿੰਦਰ ਬਾਸ ਸਟੈਂਡ ਦੇ ਬਿਲਕੁਲ ਸਾਹਮਣੇ ਵੱਡਾ ਫੇਰਾ ਸੈਟ ਲੈਂਦੀ ਲੋੜ ਨਹੀਂ ਕੱਲਾ ਕੱਲਾ ਪੀਸ ਲੋ ਐਦਾਂ ਦੇ ਆਰਗੈਂਜ਼ਾ ਦੇ 2-2000 ਵਾਲੇ ਸੂਟ ਲੈ ਜਾਓ ਭਾਜੀ 800 ਰੁਪਏ ਚ ਲੈ ਜਾਓ ਕਲਾਸ ਦੇ オリジナル ਬਰਬਰੀ ਦੇ ਡਿਜ਼ਾਈਨਰ ਪੀਸ ਭਾਜੀ ਆ ਲੋ ਭਾਜੀ 600 ਰੁਪਏ ਦਾ ਕਰਤਾ ਜੀ ਬਰਬਰੀਆ ਸੂਟ 600 ਚ ਆ ਤੁਹਾਡੇ ਸਾਹਮਣੇ ਰੱਖਦਾ ਭਾਜੀ ਬਰਬਰੀ 600 ਐਦਾਂ ਦੇ 35 3500 ਵਾਲੇ ਸੂਟ ਐਦਾਂ ਦੇ 35 3500 ਵਾਲੇ ਸੂਟ ਭਾਜੀ ਐਦਾਂ ਦੇ ਹੈਵੀ ਦੁਪੱਟੇ ਭਾਜੀ ਐਦਾਂ ਰੇ ਦੁਪੱਟੇ 12 1200 ਨੂੰ ਸੂਟ ਕਰਤੇ ਭਾਜੀ ਆਜੋ ਰੇਡਾਂ ਦੀ ਲੁੱਟ ਨਾ ਕਰਾਓ ਨੰਬਰ 988804723 ਬਾਬੇ ਦੀ ਹੱਡੀ ਤੁਹਾਡੀ ਆਪਣੀ ਹੱਡੀ ਵੀਡੀਓ ਦੱਬ ਕੇ ਕਰ ਦਿਓ ਸ਼ੇਅਰ ਸ਼ੇਟੂ ਗਰੁੱਪ ਦੇ ਮਿਲਦੇ ਆ ਅਗਲੀ ਵੀਡੀਓ ਚ ਸਤਿ ਸ੍ਰੀ ਅਕਾਲ